ਪਿੰਡ ਆਦਮਪੁਰ ਦੇ ਵਿੱਚ ਕਈ ਏਕੜ ਫਸਲ ਦੇ ਨਾੜ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਕਿਸਾਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਫਸਲ ਦੇ ਨਾੜ ਤੇ ਕਈ ਏਕੜ ਦੇ ਵਿੱਚ ਲੱਗੀ ਜਿਹੜੀ ਹੈ ਅੱਗ ਲੱਗ ਗਈ। ਅੱਗ ਲੱਗਣ ਦਾ ਕਾਰਨ ਇਥੋਂ ਗੁਜ਼ਰਨ ਵਾਲਾ ਭਾਰਤਮਾਲਾ ਪ੍ਰੋਜੈਕਟ ਹੈ, ਜਿੱਥੇ ਕਿ ਵੈਲਡਿੰਗ ਦਾ ਕੰਮ ਚੱਲ ਰਿਹਾ ਸੀ। ਚੰਗਿਆੜੀ ਖੇਤ ਦੇ ਵਿੱਚ ਡਿੱਗਣ ਦੇ ਕਾਰਨ ਇੱਥੇ ਅੱਗ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਇਸ ਅੱਗ ਦੀ ਲਪੇਟ ਦੇ ਵਿੱਚ ਕਈ ਏਕੜ ਕਰ ਜਿਹੜੀ ਖੜੀ ਫਸਲ ਹੈ, ਉਹ ਨਾਲ ਵੀ ਲਪੇਟ ਦੇ ਵਿੱਚ ਆ ਗਈ। ਅੰਗ ਜਿਹੜਾ ਹੈ ਦੱਸਦੇ ਕਿ ਅੱਗ ਲੱਗਣ ਦੇ ਨਾਲ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਈ ਹੈ। ਅੱਗ ਦੇ ਸਥਾਨਕ ਲੋਕਾਂ ਅਤੇ ਫਾਇਰ ਬ੍ਰਿਗੇਡ ਨੇ ਮੁਸ਼ੱਕਤ ਤੋਂ ਬਾਅਦ ਇਸ ਤੇ ਕਾਬੂ ਪਾਇਆ।
ਮੈਂ ਉਰੇ ਠੇਕੇ ਤੇ ਵਾਹੀ ਕਰਦਾ ਹਾਂ। ਮੇਰਾ ਕਣਕ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਭਰਪਾਈ ਮਿਲਣੀ ਚਾਹੀਦੀ ਮੈਨੂੰ ਤੇ ਉਰੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਉਰੇ ਨੇੜੇ ਤੇੜੇ ਹੈ ਨਹੀਂ ਤੇ ਨਾ ਉਰੇ ਸਮੇਂ ਸਿਰ ਪਹੁੰਚਦੇ ਨੇ। ਉਰੇ ਪਾਣੀ ਦੀ ਦਿੱਕਤ ਬਹੁਤ ਹੈ ਜੀ। ਪਾਣੀ ਵਾਸਤੇ ਦੁਬਾਰੇ ਸਰਹੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ।
ਕੀ ਮੰਗ ਕਰਦੇ ਹੋ?
ਮੰਗ ਹੀ ਇਹੀ ਹੈ ਵੀ ਜਿਹੜਾ ਹੁਣ ਨੁਕਸਾਨ ਹੋਇਆ ਭਰਪਾਈ ਮਿਲੇ ਜੀ, ਤੇ ਮੇਰਾ ਨਾੜ ਵੀ ਵਿੱਚ ਜਿਹੜਾ ਸੜਿਆ ਹੋਇਆ ਜੀ, ਤੇ ਬਾਕੀ ਕਾਫੀ ਨੁਕਸਾਨ ਉਰੇ ਹੋਇਆ ਕਿਸਾਨਾਂ ਹੋਰਾਂ ਦਾ ਵੀ, ਤੇ ਸਭ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਮੇਰਾ ਪਿੰਡ ਆਦਮਪੁਰ, ਮੈਂ ਗੁਰਮੁਖ ਸਿੰਘ ਬੋਲ ਰਿਹਾ ਜੀ। ਆਪਣੇ ਚਾਰ ਏਕੜ ਕਰਚੇ ਜਲ ਗਈ ਤੇ ਇੱਕ ਏਕੜ ਕਣਕ ਸੀ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀ ਜੀ। ਉਰੇ ਪੁਲ ਤੇ ਵੈਲਡਿੰਗ ਵੁਲਡਿੰਗ ਕਰ ਰਹੇ ਸੀ ਜੀ ਵਰਕਰ, ਭਾਰਤਮਾਲਾ ਰੋਡ ਤੇ ਲੱਗੇ ਹੋਏ ਨੇ ਜੀ। ਇੱਥੋਂ ਅੱਗ ਸ਼ੁਰੂ ਹੋਈ ਹੈ ਤੇ ਆਪਣੇ ਸਾਰੇ ਇਲਾਕੇ 'ਚ ਅੱਗ ਫੈਲ ਗਈ ਜੀ, ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਭਰਪਾਈ ਚਾਹੀਦੀ ਹੈ ਜੀ ਇਸ ਦੀ।
ਦੇਖੋ, ਅੱਜ ਅਸੀਂ ਇੱਥੇ ਸਾਡੇ ਅ, ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ, ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗੱਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਖਾਸ ਤੌਰ ਤੇ ਅ, ਇਸ ਪਿੰਡ ਦੇ ਵਿੱਚ ਜਿੱਥੋਂ ਅੱਗ ਸ਼ੁਰੂ ਹੋਈ, ਜਿੱਥੇ ਦੋ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਜਲ ਕੇ ਸੁਆਹ ਹੋਈ, ਕਿਸ ਇੱਕ ਕਿਸਾਨ ਦਾ ਇੱਕ ਏਕੜ, ਇੱਕ ਦੀ ਪੰਜ ਕਨਾਲ ਹੈ, ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਚੇ ਜਿਨ੍ਹਾਂ ਦੀ ਅਜੇ ਤੂੜੀ ਬਣਨੀ ਸੀ, ਉਹ ਜਿਹੜੇ ਨੁਕਸਾਨੇ ਗਏ, ਉਹ ਸੜ ਕੇ ਸੁਆਹ ਹੋ ਗਏ। ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ। ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ, ਉਹ ਨਹਿਰ ਦੇ ਨਾਲ ਨਾਲ ਜਿੰਨੇ ਵੀ ਦਰਖਤ ਖੜੇ ਸੀ, ਉਹ ਸਾਰੇ ਦਰ- ਦਰਖਤ ਨੇ ਜਿਹੜੇ ਅਹ ਜਿਹੜੇ ਪੰਜਾਹ ਪੰਜਾਹ ਸੌ ਸੌ ਸਾਲ ਪੁਰਾਣੇ, ਉਹ ਸਾਰੇ ਦਰ- ਦਰਖਤ ਵੀ ਸੜ ਕੇ ਸੁਆਹ ਹੋ ਗਏ। ਸੋ ਇਹ ਜਿਹੜੀ ਸਾਰੀ ਅਣਗਹਿਲੀ ਹੋਈ, ਇਹ ਅਣਗਹਿਲੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕਾਮਿਆਂ ਤੋਂ ਹੋਈ, ਔਰ ਉਹਨਾਂ ਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪਿਆ। ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਏ ਹਾਂ, ਪਿੰਡ ਨਬੀਪੁਰ ਦੇ ਵਿੱਚ ਵੀ ਜਾ ਕੇ ਪਿੰ- ਜਿਹੜੀ ਅੱਗ ਹੈ ਬਲਣ ਲੱਗੀ ਸੀ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ, ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ। ਵੀਹ ਵੀਹ ਪਿੰਡਾਂ ਦਾ ਜ਼ੋਨ ਬਣਾ ਕੇ ਉੱਥੇ ਇਹ ਦਿਨਾਂ ਦੇ ਵਿੱਚ ਜਦੋਂ ਕਣਕ ਦੀ ਫਸਲ ਪੱਕੀ ਹੁੰਦੀ ਆ, ਕੋਈ ਵੀ ਫਸਲ ਦੂਜੀ ਸਾਡੀ ਝੋਨੇ ਦੀ ਫਸਲ ਪੱਕੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਜ਼ੋਨ ਬਣਾ ਕੇ ਵੀਹ ਵੀਹ ਪਿੰਡਾਂ ਦਾ ਉਹਦੇ ਵਿੱਚ ਸਾਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜਨੀਆਂ ਚਾਹੀਦੀਆਂ, ਤਾਂ ਕਿ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਇਮੀਡੀਏਟ ਫਾਇਰ ਬ੍ਰਿਗੇਡ ਉੱਥੇ ਪਹੁੰਚ ਕੇ ਉਸ ਆਗੂ ਤੇ ਇਹੋ ਜਿਹੀ ਅਣਸੁਖਾਵੀਂ ਜਿੱਥੇ ਘਟਨਾ ਵਾਪਰਦੀ ਉਹਦੇ ਤੇ ਕਾਬੂ ਪਾਇਆ ਜਾ ਸਕੇ। ਸਾਡੀ ਇਹ ਸਰਕਾਰ ਤੋਂ ਇਹ ਵੀ ਮੰਗ ਆ।